ਸਾਡੇ ਪੰਜਾਬੀਆਂ ਨੂੰ ਸੰਗ ਮਾਰ ਗਈ, ਤਾਂ ਹੀ ਪ੍ਰਵਾਸੀ ਆ ਕੇ ਇੱਥੇ ਵਧੀਆ ਕੰਮ ਕਰ ਰਹੇ ਹੋ, ਆਪਣੀ ਮਰਜ਼ੀ ਨਾਲ ਲਾਉਂਦੇ, ਅਸੀਂ ਮਰਜ਼ੀ ਨਾਲ ਖਾਂਦੇ ਆ। ਉਹ ਉਹ ਜਿੰਨਾ ਰੇਟ ਲਾਉਂਦੇ ਆ, ਅਸੀਂ ਓਨਾ ਸਾਨੂੰ ਦੇਣਾ ਪੈਂਦਾ ਹੈ।
ਜੀ ਕੰਮ 'ਚ ਕੋਈ ਸ਼ਰਮ ਨਹੀਂ, ਕੰਮ ਕਰਾਂਗੇ ਤੇ ਆਪਦਾ ਵਧੀਆ ਖਾਂਦੇ ਪੀਂਦੇ ਐਸ਼ ਕਰਦੇ ਹਾਂ।
ਹੂੰ ਹਾਂ ਹਾਂ ਪੈਸਾ ਵੱਡੇ ਵੱਡੇ ਨਾਲ ਵਿਗਾੜ ਪਾਣ। ਤੁਸੀਂ ਦੋਨੇ ਦੋਸਤ ਹੋ, ਇਕੱਠਿਆਂ ਨੇ ਕੰਮ ਕੀਤਾ, ਕਦੇ ਕੋਈ ਪੈਸੇ ਨੂੰ ਲੈ ਕੇ ਕਦੇ ਆਪਸ ਦੇ ਵਿੱਚ?
ਨਾ, ਪੈਸਿਆਂ ਦਾ ਕੋਈ ਫਰਕ ਨਹੀਂ ਪਿਆ ਜੀ, ਕੋਈ ਫਰਕ ਨਹੀਂ ਪਿਆ ਜੀ।
ਹੈ? ਅੱਛਾ, ਇੱਥੇ ਜ਼ਿਆਦਾ ਬੈਨੀਫਿਟ ਹੈ ਕਿ ਨੌਕਰੀ 'ਚ ਜ਼ਿਆਦਾ?
ਨੌਕਰੀ ਤਾਂ ਐਡਾ ਸਾਨੂੰ ਲੱਗਦਾ ਨਾ ਬੈਨੀਫਿਟ ਹੈ ਜੀ, ਇਹ ਤਾਂ ਸਾਨੂੰ ਬੈਨੀਫਿਟ ਆ।
ਅੱਛਾ, ਉਹ ਤੇ ਤੁਹਾਡਾ ਵਿਆਹ ਬੜਾ ਸੋਹਣਾ ਹੋਣਾ ਤੇ ਕੁੜੀ ਨੇ ਕਹਿਣਾ ਵੀ ਮੁੰਡੇ ਤਾਂ ਆਪ ਹੀ ਬਣਾ ਲੈਂਦੇ ਨੇ।
ਵਿਆਹ ਤਾਂ ਵਿਆਹ ਅੱਜ ਕੱਲ੍ਹ ਵਹਿਮ ਹੈ ਜੀ, ਵਿਆਹ ਵੂਹ ਕੋਈ ਚੰਗਾ ਨਹੀਂ ਹੁੰਦਾ, ਕੰਮ ਕਰਾਂਗੇ ਤੇ ਪੈਸੇ ਵਾਲੇ ਕੋਲ ਹੀ ਹੁੰਦਾ ਸਾਰਾ ਕੁਛ।
ਕਿ ਤੁਹਾਨੂੰ ਕੋਈ ਆਪਸ਼ਨ ਮਿਲ ਜਾਏ, ਤੁਸੀਂ ਕਹੋ ਕਿ ਮੈਨੂੰ ਵੀ ਤੁਹਾਨੂੰ ਫ੍ਰੀ ਚ ਲੈ ਜਾਣ ਬਾਹਰ, ਤੇ ਤੁਸੀਂ ਮਤਲਬ ਬਾਹਰ ਜਾਣਾ ਪ੍ਰੈਫਰ ਕਰੋਗੇ ਕਿ ਪੰਜਾਬ ਰਹਿਣਾ?
ਆਪਦਾ ਇੱਥੇ ਪੰਜਾਬ 'ਚ ਹੀ ਕੰਮ ਕਰਾਂਗੇ ਤਾਂ ਸਾਰਾ ਕੁਛ ਇੱਥੇ ਹੀ ਹੈ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ ਤੇ ਤੁਸੀਂ ਦੇਖ ਰਹੇ ਹੋ ਜੀ Noor Varjot Talks। ਅੱਜ ਦੀ ਕਹਾਣੀ ਵੇਖ ਕੇ ਨਾ ਤੁਹਾਨੂੰ ਜੈ ਤੇ ਵੀਰੂ ਦੀ ਕਹਾਣੀ ਯਾਦ ਆ ਜਾਏਗੀ, ਜਿਹੜੀ ਤੁਸੀਂ ਫਿਲਮ ਦੇਖੀ ਹੋਊਗੀ, ਕਿਉਂਕਿ ਯਾਰੀ ਦੀਆਂ ਮਿਸਾਲਾਂ ਬਹੁਤ ਵਧੀਆ ਸੁਣਨ ਨੂੰ ਮਿਲੀਆਂ। ਜੇ ਆਪਾਂ ਕਹਿ ਲਈਏ ਕਿ ਵੱਡੇ ਵੱਡੇ ਇੱਥੇ ਮਤਲਬ ਕਿੱਸੇ ਵੀ ਸੁਣਨ ਨੂੰ ਮਿਲੇ ਨੇ ਕਿ ਯਾਰ ਦੋਸਤ ਹਨਾ, ਮਤਲਬ ਯਾਰੀ ਲਈ ਬੰਦਾ ਕੁਝ ਵੀ ਕਰ ਲੈਂਦਾ। ਸੋ ਮੈਂ ਅ, ਅੱਜ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਦੋ ਯਾਰ ਸੁੱਖ ਤੇ ਸ਼ਹਿਰੀ, ਜਿਨ੍ਹਾਂ ਨੇ ਅ, ਰਲ ਕੇ ਇੱਕ ਸਟਾਲ ਲਾਈ ਹੈ। ਸਟਾਲ ਲਾਈ ਹੈ ਜੀ ਕਾਫੀ ਦੀ, ਸੈਂਡਵਿਚ ਦੀ, ਤੁਹਾਨੂੰ ਹੋਰ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਕੋਲ ਖਾਣ ਨੂੰ ਮਿਲ ਜਾਣਗੀਆਂ। ਸੋ ਇਹਨਾਂ ਨੇ ਕੰਮ ਕਿਵੇਂ ਸ਼ੁਰੂ ਕੀਤਾ, ਸੋ ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਮੇਰੇ ਨਾਲ ਹੁਣ ਜੈ ਵੀਰੂ, ਸੁੱਖ ਤੇ ਸ਼ਹਿਰੀ ਦੋਨੇ ਜਾਣੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰੇ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੋ ਤੁਸੀਂ?
ਠੀਕ ਆ ਜੀ। ਹਾਂਜੀ, ਵਧੀਆ ਜੀ।
ਹੂੰ ਆ ਜਾਓ ਅੱਗੇ ਨੂੰ ਆ ਜਾਓ ਤੁਸੀਂ, ਹਨਾ। ਸੋ ਮੈਂ ਇਹਨਾਂ ਦੇ ਕੋਲ ਆਈ ਸੀ, ਮੈਂ ਜਾਂਦੀ ਨੂੰ ਰਸਤੇ 'ਚ ਵੇਖਿਆ ਤੇ ਬਾਈ ਹੋਣੀ ਨਾ ਕੌਫੀ ਬਣਾਈ ਜਾਂਦੇ ਸੀ, ਤੇ ਕੌਫੀ ਵੀ ਉਹਨਾਂ ਨੇ ਬੜੀ ਸੋਹਣੀ ਐ ਹਾਰਟ ਵਾਲੀ ਬਣਾਈ। ਮੈਂ ਕਿਹਾ ਕੰਮ ਤਾਂ ਬੜਾ ਪ੍ਰੋਫੈਸ਼ਨਲ ਲੱਗਦਾ ਹੈ ਤੇ ਬਾਈ ਨੇ ਕੰਮ ਵੀ ਬਹੁਤ ਸੋਹਣਾ ਇੱਥੇ ਕੀਤਾ, ਉਹ ਵੀ ਸਟਾਲ ਲਾਈ ਹੈ। ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਤੁਸੀਂ ਦੋਨੇ ਯਾਰ ਦੋਸਤ ਹੋ ਜੀ, ਕਿੰਨੇ ਟਾਈਮ ਹੋ ਗਏ ਤੁਹਾਡੀ ਦੋਸਤੀ ਨੂੰ?
ਸਾਨੂੰ ਬਹੁਤ ਟਾਈਮ ਹੋ ਗਿਆ ਜੀ ਦੋਸਤੀ, ਦੋ ਤਿੰਨ ਦੋ ਤਿੰਨ ਸਾਲ ਹੋ ਗਏ ਜੀ।
ਅੱਛਾ ਅੱਛਾ ਅੱਛਾ
ਹੂੰ, ਇਕੱਠੇ ਪੜ੍ਹਦੇ ਹੁੰਦੇ ਸੀਗੇ ਅਤੇ ਹੁਣ ਕੰਮ ਵੀ ਕਰ ਲਿਆ।
ਅੱਛਾ, ਇਕੱਠੇ ਪੜ੍ਹਦੇ ਸੀ ਤੇ ਇਕੱਠਿਆਂ ਨੇ ਸੋਚਿਆ ਵੀ ਬਿਜ਼ਨਸ ਵੀ ਇਕੱਠਿਆਂ ਨੇ ਕਰਨਾ ਹੈ।
ਇਕੱਠੇ ਨਹੀਂ ਕਰਨਾ ਜੀ, ਹਾਂ।
ਅੱਛਾ, ਠੀਕ ਹੈ।
ਹਾਂਜੀ।
ਨਹੀਂ ਮਤਲਬ ਇਹ ਕਿਹਨਾਂ ਦੇ ਦਿਮਾਗ 'ਚ ਆਈਡੀਆ ਆਇਆ ਸੀਗਾ ਵੀ ਇਹ ਕੰਮ ਕਰਨਾ ਹੈ? ਇਹਨਾਂ ਨੇ ਕਿਹਾ ਕਿ ਤੁਸੀਂ ਕੀਤਾ?
ਮੇਰੇ ਦੋ ਦੋਸਤ ਨੇ ਕੀਤਾ ਜੀ ਸਾਰਾ ਕੁਛ।
ਅੱਛਾ ਅੱਛਾ, ਬਾਈ ਜੀ ਨੇ ਕੀਤਾ ਹੈ।
ਹਾਂ।
ਹਾਂਜੀ।
ਬਾਈ ਕਿਵੇਂ ਸਬੱਬ ਬਣਿਆ, ਕਿਵੇਂ ਸਲਾਹ ਹੋਈ ਤੇ ਕਿਵੇਂ ਸ਼ੁਰੂ ਕੀਤਾ ਕੰਮ? ਅੱਗੇ ਨੂੰ ਕਰ।
ਅਸੀਂ ਮੈਡਮ ਬਸ ਇੱਕ ਦਿਨ ਸੋਚਿਆ ਵੀ ਚਲੋ ਆਹੀ ਸਟਾਰਟ ਕਰ ਲੈਂਦੇ ਹੈਗੇ ਕੌਫੀ ਵਗੈਰਾ, ਰੈਸਟੋਰੈਂਟ ਵਗੈਰਾ।
ਹੂੰ
ਪਹਿਲੇ ਲਾਈਨ 'ਚ ਇਹ ਕੰਮ ਕਰਿਆ ਸੀਗਾ।
ਅੱਛਾ ਅੱਛਾ, ਪਹਿਲਾਂ ਕੀਤਾ ਹੋਇਆ ਕੰਮ, ਠੀਕ ਹੈ।
ਹਾਂਜੀ।
ਨਹੀਂ ਮਤਲਬ ਉੱਥੇ ਜੌਬ ਕੀਤੀ ਤੇ ਜੌਬ ਕਰਨ ਦਾ ਕੋਈ ਲੱਗਿਆ ਨਹੀਂ, ਕੋਈ ਫਾਇਦਾ ਨਹੀਂ ਹੋਇਆ ਉੱਥੇ?
ਨਹੀਂ, ਆਪਣਾ ਲੀਜ਼ 'ਤੇ ਸੀ ਮੈਡਮ ਰੈਸਟੋਰੈਂਟ ਉੱਥੇ।
ਅੱਛਾ, ਤੁਹਾਡਾ ਸੀਗਾ, ਠੀਕ ਹੈ।
ਹਾਂਜੀ, ਅਤੇ ਹੁਣ ਵੀ ਸੋਚਿਆ ਆਪਦੇ ਸ਼ਹਿਰ 'ਚ ਹੀ ਕਰਦੇ ਹਾਂ।
ਅੱਛਾ ਅੱਛਾ, ਬਠਿੰਡੇ ਤੋਂ ਬਿਲੋਂਗ ਕਰਦੇ ਹੋ, ਠੀਕ ਹੈ।
ਹਾਂਜੀ, ਬਠਿੰਡਾ ਤੋਂ।
ਸੋ ਕੰਮ ਤੁਸੀਂ ਸ਼ੁਰੂ ਕੀਤਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕਰਦਿਆਂ ਨੂੰ?
ਇੱਥੇ ਹੋ ਗਿਆ ਮੈਡਮ ਆਪਾਂ ਨੂੰ ਇੱਧਰ ਤਾਂ ਹੋ ਗਿਆ ਛੇ ਸੱਤ ਕੁ ਮਹੀਨੇ, ਅਤੇ ਉਦੋਂ ਪਹਿਲਾਂ ਆਪਾਂ ਨੂੰ ਪਿਛਲੇ ਸਾਲ ਪਾਰਕਿੰਗ ਕੋਲ ਹੁੰਦੇ ਸੀਗੇ ਮਾਲ ਰੋਡ 'ਤੇ।
ਅੱਛਾ ਅੱਛਾ, ਠੀਕ ਹੈ। ਤੇ ਕਿਵੇਂ ਦਾ ਲੋਕਾਂ ਦਾ ਰਿਸਪੌਂਸ ਕਿਵੇਂ ਮਿਲ ਰਿਹਾ ਤੁਹਾਨੂੰ?
ਵਧੀਆ ਹੈਗਾ ਜੀ, ਪੂਰਾ ਵਧੀਆ।
ਅੱਛਾ, ਠੀਕ ਹੈ। ਕਹਿੰਦੇ ਇਕੱਠਿਆਂ ਨੇ ਸ਼ਰਾਰਤਾਂ ਕੀਤੀਆਂ ਤੇ ਕੰਮ ਵੀ ਇਕੱਠਿਆਂ ਨੇ ਤੋਰਿਆ ਹੈ। ਮਤਲਬ ਜਿਵੇਂ ਹੁੰਦਾ ਨਾ ਵੀ ਅ, ਆਪਾਂ ਕਹੀਏ ਵੀ ਪੈਸੇ ਦੀ ਗੱਲ ਹੋਵੇ ਹਨਾ, ਵੀ ਪੈਸਾ ਵੱਡੇ ਵੱਡੇ ਨਾਲ ਵਿਗਾੜ ਪਾਣ।
ਹਾਂਜੀ ਮੈਮ।
ਤੁਸੀਂ ਦੋਨੇ ਦੋਸਤ ਹੋ, ਇਕੱਠਿਆਂ ਨੇ ਕੰਮ ਕੀਤਾ, ਕਦੇ ਕੋਈ ਪੈਸੇ ਨੂੰ ਲੈ ਕੇ ਕਦੇ ਆਪਸ ਦੇ ਵਿੱਚ?
ਨਾ, ਪੈਸਿਆਂ ਦਾ ਕੋਈ ਫਰਕ ਨਹੀਂ ਪਿਆ ਜੀ, ਕੋਈ ਫਰਕ ਨਹੀਂ ਪਿਆ ਜੀ।
ਹੈ? ਅੱਛਾ, ਬਰਾਬਰ ਬਰਾਬਰ ਵੰਡ ਲੈਂਦੇ ਹੋ।
ਬਿਲਕੁਲ।
ਹੈਂ।
ਬਿਲਕੁਲ ਬਿਲਕੁਲ।
ਅੱਛਾ, ਨਹੀਂ ਚੰਗਾ ਲੱਗਿਆ ਮੈਨੂੰ ਤੁਸੀਂ ਕਰ ਰਹੇ ਸੀਗੇ ਤੇ ਬਣਾ ਰਹੇ, ਤੇ ਜਦੋਂ ਮਤਲਬ ਰੇਹੜੀ ਲਾਈ ਹੈ ਨਾ, ਮਤਲਬ stall, sorry to say stall ਜਿਹਨੂੰ ਆਪਾਂ ਕਹਿੰਦੇ ਆ ਹਨਾ, ਤੁਹਾਡਾ ਕੰਮ ਹੈ, ਤੁਹਾਡਾ ਰਿਜ਼ਕ ਹੈ, ਤੇ ਜਦੋਂ ਤੁਸੀਂ ਇਹਨੂੰ ਲਾਇਆ ਤੇ ਕਿਵੇਂ ਦਾ ਮਹਿਸੂਸ ਹੋਇਆ ਇੱਥੇ ਜਦੋਂ ਖੜੇ ਲੋਕ ਤੁਹਾਡੇ ਕੋਲ ਆਏ, ਜਾਂ ਮਤਲਬ ਪਹਿਲੇ ਦਿਨ ਤਾਂ ਡਰ ਜਿਹਾ ਲੱਗਦਾ ਨਾ ਵੀ ਪਤਾ ਨਹੀਂ ਕੋਈ ਆਊ ਕਿ ਨਾ, ਰਿਸਕ ਜਿਹਾ ਲੈਣਾ ਥੋੜਾ ਜਿਹਾ ਔਖਾ ਹੋ ਜਾਂਦਾ।
ਨਹੀਂ ਨਹੀਂ, ਕੋਈ ਚੱਕਰ ਨਹੀਂ ਸੀ ਮੈਡਮ, ਇੱਦਾਂ ਦੀ ਕੋਈ ਗੱਲ ਨਹੀਂ ਸੀਗੀ।
ਹੂੰ।
ਵੈਸੇ ਆਪਾਂ ਨੂੰ ਸੀਗਾ ਕਿਉਂਕਿ ਪਹਿਲਾਂ ਵੀ ਮੈਂ ਰੈਸਟੋਰੈਂਟ ਲਾਈਨ 'ਚ ਕੰਮ ਕਰਿਆ ਗਾ, ਬਾਕੀ ਇੱਦਾਂ ਦਾ ਕੋਈ ਹੈ ਨਹੀਂ ਸੀਗਾ ਵੀ ਝਿਜਕ ਵਾਲੇ ਕੋਈ ਚੱਕਰ ਨਹੀਂ ਸੀਗਾ ਜੀ।
ਅੱਛਾ ਜੀ। ਹੂੰ ਹੂੰ ਕਿਉਂਕਿ ਸਾਡੇ ਨਾ ਥੋੜਾ ਜਿਹਾ ਇਹ ਹੋ ਜਾਂਦਾ ਕਿ ਸੰਗ ਸਾਨੂੰ ਮਾਰ ਜਾਂਦੀ ਹੈ ਪੰਜਾਬੀਆਂ ਨੂੰ। ਸਾਡੇ ਪੰਜਾਬ ਦੇ ਵਿੱਚ ਤਾਂ ਸਾਡੇ ਪੰਜਾਬੀਆਂ ਨੂੰ ਸੰਗ ਮਾਰ ਗਈ, ਤਾਂ ਹੀ ਪ੍ਰਵਾਸੀ ਆ ਕੇ ਇੱਥੇ ਵਧੀਆ ਕੰਮ ਕਰ ਰਹੇ ਹੋ, ਆਪਣੀ ਮਰਜ਼ੀ ਨਾਲ ਲਾਉਂਦੇ, ਅਸੀਂ ਮਰਜ਼ੀ ਨਾਲ ਖਾਂਦੇ ਆ, ਉਹ ਉਹ ਜਿੰਨਾ ਰੇਟ ਲਾਉਂਦੇ ਆ ਅਸੀਂ ਉਹਨਾਂ ਸਾਨੂੰ ਦੇਣਾ ਪੈਂਦਾ ਹੈ ਨਾ। ਤੇ ਹੁਣ ਮਤਲਬ ਕਾਫੀ ਸੰਗ ਸ਼ਰਮ ਵਾਲੀ ਵੀ ਗੱਲ ਹੁੰਦੀ ਹੈ ਹਨਾ, ਤੇ ਮਤਲਬ ਇਹ ਕਿ- ਮੰਨਦੇ ਹੋ ਤੁਸੀਂ ਵੀ ਇਹ ਚੀਜ਼ ਮਤਲਬ ਸਹੀ ਹੈ?
ਇਹ ਕੰਮ ਵਧੀਆ ਕਰਨਾ, ਕੋਈ ਸ਼ਰਮ ਨਹੀਂ ਜੀ, ਕੰਮ 'ਚ ਕੋਈ ਸ਼ਰਮ ਨਹੀਂ।
ਹੂੰ।
ਕੰਮ ਕਰਾਂਗੇ ਤੇ ਆਪਦਾ ਵਧੀਆ ਖਾਂਦੇ ਪੀਂਦੇ ਐਸ਼ ਕਰਦੇ ਹਾਂ।
ਹਾਂ ਹਾਂ
ਤੇ ਐਵੇਂ ਸ਼ਰਮ ਮੰਨੀ ਜਾਵੇ ਤਾਂ ਫਿਰ ਲੋਕੀ ਹੋਰ ਕੰਮ ਵੀ ਕਰਾਂਗੇ, ਉਹਦੇ ਵੀ ਸ਼ਰਮ ਆਉਂਦੀ ਆਪਾਂ ਨੂੰ ਜੀ।
ਹਾਂ ਹਾਂ, ਤੇ ਬਈ ਜਿਵੇਂ ਨੌਕਰੀ ਨੂੰ ਕੰਪੇਅਰ ਕਰੀਏ ਇਹਦੇ ਨਾਲ, ਨੌਕਰੀ ਨੂੰ ਛੱਡ ਕੇ ਇੱਥੇ ਜ਼ਿਆਦਾ ਬੈਨੀਫਿਟ ਹੈ ਕਿ ਨੌਕਰੀ 'ਚ ਜ਼ਿਆਦਾ?
ਨੌਕਰੀ ਤਾਂ ਐਡਾ ਸਾਨੂੰ ਲੱਗਦਾ ਨਾ ਬੈਨੀਫਿਟ ਹੈ ਜੀ, ਇਹ ਤਾਂ ਸਾਨੂੰ ਬੈਨੀਫਿਟ ਆ।
ਅੱਛਾ, ਤੁਸੀਂ ਵੀ ਕੰਮ ਕਰਦੇ ਰਹੇ ਹੋ ਪਿੱਛੇ?
ਹਾਂ ਹਾਂ, ਕੰਮ ਕਰਦੇ ਰਹੇ ਹਾਂ ਜੀ।
ਹਾਂ
ਮੈਂ ਦੋਸਤੀ ਸੀ, ਮੈਂ ਕਿਹਾ ਚੱਲ ਯਾਰ ਸ਼ਹਿਰੀ ਕੰਮ ਸਾਂਝਾ ਕਰਨਾ ਯਾਰ, ਇਹ ਆਪਾਂ ਕਰ ਲੈਂਦੇ ਸ਼ਾਇਦ ਸੁੱਖ, ਮੈਂ ਚੱਲ ਠੀਕ ਹੈ ਕਰ ਲੈਂਦੇ ਹਾਂ।
ਹਾਂ। ਅੱਛਾ।
ਅਤੇ ਇੱਕ ਦਿਨ ਰਾਏ ਬਣੀ ਅਤੇ ਮੈਂ ਵੀ ਸ਼ੈਰੀ ਕੋਲ ਆਇਆ ਸੀ, ਬਾਈ ਕੋਲ।
ਹਾਂ ਹਾਂ
ਮੈਂ ਕਿਹਾ ਯਾਰ ਸ਼ੈਰੀ ਆਪਾਂ ਕੰਮ ਕਰਨਾ ਯਾਰ ਸਾਂਝਾ।
ਹਾਂ।
ਕਹਿੰਦਾ ਆਪਾਂ ਕਰ ਲੈਣਾ, ਮੈਂ ਵੀ ਕੰਮ ਕਰਨਾ। ਮੈਂ ਕਿਹਾ ਮੈਂ ਵੀ ਕਰਨਾ ਚਾਹੁੰਦਾ।
ਹੂੰ। ਅੱਛਾ।
ਅਤੇ ਫਿਰ ਉੱਦਣ ਦੀ ਪਾਰਟਨਰਸ਼ਿਪ ਬਣੀ ਇੱਦਾਂ ਹੀ, ਅਤੇ ਚੱਲ ਅਸੀਂ ਸਾਂਝਾ ਕੰਮ ਚਲਾ ਲਿਆ ਜੀ।
ਕਿਆ ਬਾਤ ਹੈ, ਬਹੁਤ ਚੰਗਾ ਸੋਚਿਆ ਤੁਸੀਂ, ਬਹੁਤ ਚੰਗਾ ਲੱਗਿਆ ਦੇਖ ਕੇ।
ਹੂੰ।
ਤੇ ਕਿੰਨੇ ਕੁ ਕੱਪ ਲੱਗ ਜਾਂਦੇ ਦਿਨ ਦੇ ਵਿੱਚ, ਕੀ ਕੀ ਰੱਖਦੇ ਹੋ ਸੱਚ ਇਹ ਦੱਸੋ ਪਹਿਲਾਂ?
ਅਸੀਂ ਕੋਲਡ ਕੌਫੀ ਵੀ ਹੈ ਜੀ ਅਤੇ ਹੋਟ ਕੌਫੀ ਵੀ ਹੈ, ਸਟੋਬੇਰੀ ਜੂਸ ਤਾਂ ਚਲਾਇਆ ਜੀ ਅਭੀ ਹੁਣੇ ਚਲਾਇਆ ਜੀ ਨਵਾਂ, ਕੱਲ੍ਹ ਪਰਸੋਂ ਚਲਾਇਆ ਜੀ।
ਹੂੰ ਹੂੰ ਹੂੰ। ਅੱਛਾ ਅੱਛਾ ਅੱਛਾ।
ਅਤੇ ਬਸ ਹੌਲੀ ਜਿਵੇਂ ਨਵੀਂ ਨਵੀਂ ਚੀਜ਼ਾਂ ਚਲਾਈ ਜਾਂਦੇ ਹਾਂ ਆਪਾਂ।
ਠੀਕ ਹੈ।
ਅਤੇ ਸੈਂਡਵਿਚ ਤਾਂ ਸਾਡਾ ਮੇਨ, ਕੋਲਡ ਕੌਫੀ ਸਾਰਾ ਕੁਝ ਨਵਾਂ ਜੀ।
ਹੂੰ। ਕਹਿੰਦੇ ਇੱਕ ਵਾਰ ਖਾਓਗੇ ਬਾਰ-ਬਾਰ ਆਓਗੇ ਹੈ।
ਹਾਂਜੀ, ਸਹੀ ਗੱਲ।
ਇੰਨਾ ਜਾਦੂ ਪਾਉਂਦੇ ਹੋ ਤੁਸੀਂ ਹੈ ਇਹਦੇ ਵਿੱਚ?
ਜਾਦੂ ਤਾਂ ਕੀ ਗੱਲ ਆ, ਪਰਮਾਤਮਾ ਹੀ ਪਾਉਂਦਾ ਜਾਦੂ, ਅਸੀਂ ਤਾਂ ਕਾਹਦੇ ਜਾਦੂ ਕਰਨ ਵਾਲੇ ਆ ਜੀ।
ਹੈ ਨਹੀਂ, ਮੁੰਡਿਆਂ 'ਚ ਸੰਗ ਹੁੰਦੀ ਹੈ ਨਾ ਵੀ ਅਸੀਂ ਕਿਉਂ ਘਰ ਦਾ ਕੰਮ ਕਰੀਏ, ਅਸੀਂ ਕਿਉਂ ਬਣਾਈਏ, ਤੇ ਸਾਡੇ ਮੁੰਡੇ ਬਹੁਤ ਚੰਗੇ ਨੇ ਵੀ ਜਿਹੜੀ ਵਧੀਆ ਕੰਮ ਕਰ ਰਹੇ ਹੈ।
ਹਾਂ, ਇਸ
ਜ਼ਰੂਰੀ ਤਾਂ ਨਹੀਂ ਵੀ ਸਾਰੇ ਕੰਮ ਕੁੜੀਆਂ ਨੇ ਮਿੱਥੇ ਹੋਏ ਵੀ ਕੁੜੀਆਂ ਨਹੀਂ ਕਰਨੇ ਹੈ।
ਇਹ ਤਾਂ ਗੱਲ ਹੈਗੀ, ਸਾਰਾ ਘਰਦੇ ਤਾਂ ਕਹਿੰਦੇ ਵਧੀਆ ਹੀ, ਚੱਲ ਆਪਦਾ ਕੰਮ ਤਾਂ ਕਰਦੇ ਆ, ਕੁਛ ਨਾ ਕੁਛ ਤਾਂ ਕਰਨ ਲੱਗੇ ਆ।
ਹਾਂ, ਨਹੀਂ ਇਹ ਚੀਜ਼ ਦਾ ਬੈਨੀਫਿਟ ਬਹੁਤ ਹੈ, ਤੁਹਾਡਾ ਵਿਆਹ ਬੜਾ ਸੋਹਣਾ ਹੋਣਾ ਤੇ ਕੁੜੀ ਨੇ ਕਹਿਣਾ ਵੀ ਮੁੰਡੇ ਤਾਂ ਆਪ ਹੀ ਬਣਾ ਲੈਂਦੇ ਨੇ।
ਹੂੰ। ਵਿਆਹ ਤਾਂ ਵਿਆਹ ਅੱਜ ਕੱਲ੍ਹ ਵਹਿਮ ਹੈ ਜੀ, ਵਿਆਹ ਵੂਹ ਕੋਈ ਚੰਗਾ ਨਹੀਂ ਹੁੰਦਾ, ਕੰਮ ਕਰਾਂਗੇ ਤੇ ਪੈਸੇ ਵਾਲੇ ਕੋਲ ਹੀ ਜਾਂਦਾ ਸਾਰਾ ਕੁਝ।
ਹਾਂ ਹੈ, ਤੇ ਪੈਸਾ ਤਾਂ ਕੋਈ ਕਮਾ ਹੀ ਰਹੇ ਆ ਅਸੀਂ ਹੈ।
ਹੂੰ। ਐਡਾ ਠੀਕ ਹੈ ਜੀ, ਚਲੋ ਵਿਆਹ ਤਾਂ ਗੱਲ ਦੂਰ ਦੀ ਛੱਡੋ ਜੀ।
ਅੱਛਾ, ਨਹੀਂ ਵਿਆਹ ਵਾਲੀ ਗੱਲ ਤੋਂ ਸ਼ਰਮਾ ਗਏ ਨੇ ਹੈ।
ਹਾਂ, ਵਾਹ ਹੀ ਕੰਮ ਸਾਡਾ ਚੱਲੀ ਹੈ।
ਅੱਛਾ, ਤੇ ਵੀਰੇ ਜਿਵੇਂ ਮੈਂ ਗੱਲ ਕਹਾਂ ਵੀ ਸਾਡੇ ਨਾ ਨੌਜਵਾਨ ਮੋਸਟਲੀ ਕਹਿੰਦੇ ਨੇ ਵੀ ਪੰਜਾਬ 'ਚ ਕੰਮ ਨਹੀਂ ਹੈਗਾ ਹਨਾ, ਤੇ ਅਸੀਂ ਮਤਲਬ ਬਾਹਰ ਜਾਵਾਂਗੇ, ਵੀਹ ਪੱਚੀ ਲੱਖ ਪਹਿਲਾਂ ਲਾਵਾਂਗੇ, ਅਸੀਂ ਉੱਥੇ ਕੰਮ ਕਰਾਂਗੇ, ਅਸੀਂ ਸੈੱਟ ਹੋਵਾਂਗੇ, ਤੇ ਉਹਨਾਂ ਦੇ ਹਾਲ ਵੀ ਬਹੁਤ ਬੁਰੇ ਹੋਏ ਪਏ ਨੇ, ਕਈ ਆਪਾਂ ਦੇਖ ਰਹੇ ਹਾਂ ਮਤਲਬ ਕੰਮ ਵੀ ਨਹੀਂ ਮਿਲ ਰਿਹਾ।
ਹੂੰ।
ਤੇ ਜੇ ਆਪਾਂ ਗੱਲ ਕਰੀਏ ਤੁਹਾਨੂੰ ਕੋਈ ਆਪਸ਼ਨ ਮਿਲ ਜਾਏ, ਤੁਸੀਂ ਕਹੋ ਕਿ ਮੈਨੂੰ ਵੀ ਤੁਹਾਨੂੰ ਫ੍ਰੀ 'ਚ ਲੈ ਜਾਣ ਬਾਹਰ, ਤੇ ਤੁਸੀਂ ਮਤਲਬ ਬਾਹਰ ਜਾਣਾ ਪ੍ਰੈਫਰ ਕਰੋਗੇ ਕਿ ਪੰਜਾਬ ਰਹਿਣਾ?
ਆਪਦਾ ਇੱਥੇ ਪੰਜਾਬ 'ਚ ਹੀ ਕੰਮ ਕਰਾਂਗੇ ਤਾਂ ਸਾਰਾ ਕੁਛ ਇੱਥੇ ਹੀ ਹੈ ਜੀ।
ਹੈ ਕੰਮ ਪੰਜਾਬ 'ਚ?
ਹੂੰ, ਹੈਗਾ ਜੀ, ਕਰਾਂਗੇ ਤਾਂ ਸਾਰਾ ਕੁਛ ਇੱਥੇ ਹੈ ਜੀ।
ਹੂੰ।
ਜੇ ਨਾ ਕਰਾਂਗੇ ਤਾਂ ਫਿਰ ਕੁਛ ਵੀ ਨਹੀਂ ਇੱਥੇ ਆਪਣੇ ਕੋਲ।
ਵੀ ਆਪਾਂ ਪਹਿਲਾਂ ਕੋਸ਼ਿਸ਼ ਨਹੀਂ ਕਰਦੇ ਹੈਗੇ, ਆਪਾਂ ਪਹਿਲਾਂ ਕਹਿ ਦਿੰਦੇ ਆ।
ਕੋਸ਼ਿਸ਼ ਤਾਂ ਕੋਈ ਕਰਦਾ ਹੀ ਨਹੀਂ ਸਹੀ ਗੱਲ ਹੈ, ਕੋਸ਼ਿਸ਼ ਤਾਂ ਕੋਈ ਕਰਦੇ ਨਹੀਂ, ਆਪਾਂ ਇੱਥੋਂ ਕਰ ਲਈਏ, ਇੱਥੋਂ ਕਰ ਲਈਏ, ਕੋਈ ਨਹੀਂ ਕੋਸ਼ਿਸ਼ ਕਰਦਾ ਜੀ।
ਹੂੰ ਬਿਲਕੁਲ।
ਕੋਸ਼ਿਸ਼ ਕਰਾਂਗੇ ਸਾਰਾ ਕੁਝ ਹੀ ਹੋਊਗਾ ਇੱਥੇ ਜੀ।
ਹੂੰ ਕਿੰਨੇ ਵਜੇ ਆਉਂਦੇ ਹੋ ਇੱਥੇ?
ਅਸੀਂ ਆਏ ਨੇ ਨੌ ਕੁ ਵਜੇ ਨੇ ਜੀ।
ਅੱਛਾ ਅੱਛਾ, ਠੀਕ ਹੈ।
ਹੂੰ ਨੌ।
ਆਉਂਦੇ ਕਿੱਥੋਂ ਤੁਸੀਂ?
ਅਸੀਂ ਜੀਤ ਰੋਡ 'ਤੇ ਰਹਿੰਦੇ ਜੀ, ਤਿੰਨ ਨੰਬਰ ਗਲੀ 'ਚ।
ਅੱਛਾ ਅੱਛਾ, ਮਤਲਬ ਵੀ ਤੁਸੀਂ ਆਪਣੇ ਘਰ 'ਚ ਰਹਿੰਦੇ ਹੋ ਜਾਂ ਫਿਰ ਪੀਜੀ 'ਚ?
ਹੂੰ। ਨਹੀਂ ਨਹੀਂ, ਇੱਥੇ ਜੀਤ ਰੋਡ 'ਤੇ ਲੈਤਾ ਜੀ ਕਮਰਾ ਸਾਡਾ।
ਅੱਛਾ, ਉੱਦਾਂ ਤੁਸੀਂ ਕਿੱਥੋਂ ਦੇ, ਪਿੰਡ ਦੇ ਹੋ ਜੀ?
ਪਿੰਡ ਮੇਰਾ ਵਾੜਾ ਭਾਈ ਕਾ ਅਤੇ ਬਾਈ ਦਾ ਖੇਮੂ ਹੋਣਾ ਪਿੰਡ।
ਅੱਛਾ। ਅੱਛਾ ਅੱਛਾ ਅੱਛਾ, ਅ, ਮਾਨ ਸਾਹਿਬ ਦਾ ਪਿੰਡ ਹੈ।
ਹਾਂ।
ਠੀਕ ਹੈ ਠੀਕ ਹੈ।
ਠੀਕ ਹੈ ਜੀ।
ਹਾਂ, ਤੇ ਮਤਲਬ ਫਿਰ ਉੱਥੋਂ ਆਉਂਦੇ ਹੋ ਤੇ ਘਰ ਦੇ ਕੀ ਕਹਿੰਦੇ? ਪਿੰਡ ਦੇ ਵਿੱਚ ਜਾਂਦੇ ਹੋ, ਉਹਨਾਂ ਨੂੰ ਪਤਾ ਵੀ ਤੁਸੀਂ ਕੰਮ ਕਰਦੇ ਹੋ, ਤੇ ਕੀ ਕਹਿੰਦੇ ਵੀ ਵਧੀਆ ਹੋ ਰਿਹਾ ਕੰਮ?
ਹਾਂ, ਕੰਮ ਕਰਦੇ ਕਹਿੰਦੇ ਵਧੀਆ, ਬਸ ਕਰਦੇ ਆ, ਠੀਕ ਆ, ਆਪਦਾ ਕਰੋ ਖਾਓ।
ਹੂੰ, ਹਨਾ, ਆਪਣੀ ਮਿਹਨਤ ਕਰ ਰਹੇ ਆ, ਆਪਣਾ ਟੈਲੈਂਟ ਦਿਖਾ ਰਹੇ ਆ, ਚੰਗੀ ਗੱਲ ਹੈ ਨਾ।
ਹੂੰ। ਹਾਂ। ਹਾਂਜੀ, ਸਹੀ ਗੱਲ ਹੈ।
ਹੂੰ ਸੋ ਬਹੁਤ ਵਧੀਆ ਲੱਗਿਆ ਬਾਈ ਹੁਣੀ।
ਇੱਥੇ ਜੀਤ ਰੋਡ 'ਤੇ ਹੀ ਰਹਿੰਦੇ ਜੀ, ਘਰੇ ਤਾਂ ਬਸ ਹਫ਼ਤਾ ਦੋ ਹਫ਼ਤੇ ਗੇੜਾ ਮਾਰ ਲਈਦਾ ਜੀ।
ਹੂੰ ਅੱਛਾ ਅੱਛਾ ਅੱਛਾ, ਚਲੋ ਚੰਗੀ ਗੱਲ ਹੈ ਨਾ, ਘਰਦਿਆਂ ਨੂੰ ਵੀ ਸੁੱਖ ਦੇਣਾ ਹੈ ਨਾ।
ਹੂੰ। ਹਾਂਜੀ। ਹਾਂਜੀ, ਸਹੀ ਗੱਲ ਹੈ ਜੀ।
ਸੋ ਵਧੀਆ ਗੱਲ ਹੈ ਮੇਰੇ ਵੀਰ। ਕਿੰਨੀ ਉਮਰ ਹੈ ਬਾਈ ਤੁਹਾਡੀ ਦੋਨਾਂ ਜਣਿਆਂ ਦੀ?
ਹੂੰ। ਮੇਰੀ ਤਾਂ ਹੈਗੀ ਛੱਬੀ ਸਤਾਈ ਸਾਲ ਦੀ
ਅੱਛਾ, ਤੁਹਾਡੀ ਬਾਈ?
ਬਸ ਆਹੀ ਕੁਛ ਮੇਰਾ ਜੀ।
ਬਸ ਦੇਖ ਲਓ, ਛੱਬੀ ਸਤਾਈ ਸਾਲ ਦੀ ਉਮਰ ਦੇ ਵਿੱਚ ਬਾਈ ਹੁਣਾਂ ਨੇ ਮਤਲਬ ਆਪਣੀ ਜ਼ਿੰਮੇਵਾਰੀ ਸਮਝੀ ਤੇ ਮਤਲਬ ਇਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਤੇ ਇਹਨਾਂ ਨੂੰ ਬਹੁਤ ਸੋਹਣਾ ਰਿਸਪੌਂਸ ਆ ਰਿਹਾ। ਸੋ ਮੈਂ ਕਹਿੰਦੀ ਆ ਵੀ ਸਾਰੇ ਨੌਜਵਾਨ ਮੁੰਡੇ ਕੁੜੀਆਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਬਹੁਤ ਕੁਝ ਸਾਡੇ ਪੰਜਾਬ 'ਚ ਕਰਨ ਲਈ, ਜਿਵੇਂ ਇਹਨਾਂ ਨੇ ਬਾਈ ਹੁਣਾਂ ਨੇ ਆਈਡੀਆ ਲਾਇਆ ਨਾ ਤੋਂ ਸਿੱਖ ਸਕਦੇ ਹੋ ਤੇ ਵੱਧ ਤੋਂ ਵੱਧ ਬਾਈ ਹੁਣਾਂ ਦੀ ਸਪੋਰਟ ਕਰਿਓ। ਇਹ ਮਾਡਲ ਟਾਊਨ ਫੇਸ ਥ੍ਰੀ ਜਿਹੜਾ ਪੁਲਿਸ ਸਟੇਸ਼ਨ ਹੈ, ਉਹਦੇ ਬਿਲਕੁਲ ਸਾਹਮਣੇ ਹੀ ਸਟਾਲ ਲਗਾਉਂਦੇ ਆ। ਸੋ ਤੁਹਾਨੂੰ ਪਤਾ ਲੱਗ ਜਾਊਗਾ ਅ, ਸ਼ਹਿਰੀ ਤੇ ਸੁੱਖ ਦੀ ਜਿਹੜੀ ਸੈਂਡਵਿਚ ਸਟਾਲ ਹੈ ਨਾ।
ਹਾਂਜੀ ਹਾਂਜੀ, ਸਹੀ ਗੱਲ।
ਸੋ ਅ, ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਇੱਕ ਚੰਗੀ ਮੋਟੀਵੇਸ਼ਨ ਬਣੇ ਹੋ ਤੁਸੀਂ ਬਾਕੀ ਨੌਜਵਾਨਾਂ ਦੇ ਲਈ। ਧੰਨਵਾਦ ਵੀਰੇ, ਧੰਨਵਾਦ ਤੁਹਾਡਾ।
ਸਹੀ ਹੈ, ਧੰਨਵਾਦ ਜੀ। ਠੀਕ।